ਤਲੌੜੀ ਘਰ ਭਾਵੇਂ ਤੁਹਾਡੇ ਛੋਟੇ ਆ ਭਾਵੇਂ ਵੱਡੇ ਆ ਤੁਹਾਡੇ ਸੁਪਨੇ ਆ ਘਰਾਂ ਨੂੰ ਮਹਿਲਾ ਬਣਾਉਣਾ ਤੇ ਤੁਹਾਡੇ ਸੁਪਨੇ ਅੱਜ ਅਸੀਂ ਪੂਰੇ ਕਰਾਂਗੇ ਗਰਮੀ ਟਰੇਡਿੰਗ ਕੰਪਨੀ ਜਲੰਧਰ ਜੋ ਕਿ ਲੈ ਕੇ ਆਏ ਤੁਹਾਡੇ ਲਈ ਬਹੁਤ ਵੱਡੀਆਂ ਆਫਰਾਂ ਸਿਰਫ ਤੁਸੀਂ 15000 ਰੁਪਏ ਲੈ ਕੇ ਆਓ ਤੁਹਾਡੇ ਘਰ ਦਾ ਬਾਥਰੂਮ ਅਸੀਂ ਤਿਆਰ ਕਰ ਦਿਆਂਗੇ ਤੁਸੀਂ ਚਾਹੁੰਦੇ ਹੋ ਨਾ ਵੀ ਸਾਨੂੰ ਵੱਡੇ ਬ੍ਰਾਂਡ ਚਾਹੀਦੇ ਆ ਤੇ ਜੈਗੋਰ ਬ੍ਰਾਂਡ ਦਾ ਬਾਥਰੂਮ ਤੁਹਾਡੇ ਘਰ ਦਾ ਅਸੀਂ ਸਿਰਫ 35000 ਰੁਪਏ ਤਿਆਰ ਕਰ ਦਿਆਂਗੇ ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਰੋਜ਼ 골ਡ ਚਾਹੀਦਾ ਸਾਨੂੰ 골ਡ ਚਾਹੀਦਾ ਜੈਟ ਬਲੈਕ ਚਾਹੀਦਾ ਜਾਂ ਗ੍ਰੇ ਦੇ ਵਿੱਚ ਲਾਉਣਾ ਲਗਜ਼ਰੀ ਬਾਥਰੂਮ ਜਿਹਨੂੰ ਅਲਟਰਾ ਲਗਜ਼ਰੀ ਬਾਥਰੂਮ ਕਹਿੰਦੇ ਆ ਜਿਹੜਾ ਬਾਜ਼ਾਰ 'ਚ ਲੱਖ ਰੁਪਿਆ 80000 ਰੁਪਿਆ 70000 ਆਦਾ ਅਸੀਂ ਸਿਰਫ 40000 ਰੁਪਏ ਤੁਹਾਡੇ ਘਰ ਦਾ ਬਾਥਰੂਮ ਤਿਆਰ ਕਰਕੇ ਦੇ ਦਿਆਂਗੇ ਤੁਸੀਂ ਬਜਟ ਦੇ ਵਿੱਚ ਆਪਣੇ ਘਰ ਨੂੰ ਤਿਆਰ ਕਰਨਾ ਤੁਹਾਡੇ ਘਰ ਦੇ ਦੋ ਬਾਥਰੂਮ ਇੱਕ ਰਸੋਈ ਸਿਰਫ 40000 ਰੁਪਏ ਦੇ ਵਿੱਚ ਅਸੀਂ ਤਿਆਰ ਕਰ ਦਿਆਂਗੇ ਆਫਰ ਹੋਰ ਬਹੁਤ ਵੱਡੀ ਆ ਜੇ ਤੁਸੀਂ 50000 ਰੁਪਏ ਦੀ ਸ਼ਾਪਿੰਗ ਕਰਦੇ ਆ ਤੇ ਤੁਹਾਨੂੰ ਹੋਮ ਡਿਲੀਵਰੀ ਬਿਲਕੁਲ ਫ੍ਰੀ ਦਵਾਂਗੇ ਪੂਰੇ ਪੰਜਾਬ ਵਿੱਚ ਹੋਮ ਡਿਲੀਵਰੀ ਫ੍ਰੀ ਸੋ ਜੇ ਤੁਸੀਂ ਕਰਦੋ 1 ਲੱਖ ਰੁਪਈ ਦੀ ਸ਼ਾਪਿੰਗ ਤਾਂ ਉੱਥੇ ਵੀ ਵੱਡਾ ਧਮਾਕਾ ਇੱਕ ਤਾਂ ਤੁਹਾਨੂੰ ਪੂਰੇ ਪੰਜਾਬ ਵਿੱਚ ਹੋਮ ਡਿਲੀਵਰੀ ਫ੍ਰੀ ਨਾਲ ਤੁਹਾਨੂੰ ਅਸੀਂ ਇੱਕ ਗੀਜ਼ਰ ਜਾਂ ਵਾਟਰ ਫਿਲਟਰ ਬਿਲਕੁਲ ਫ੍ਰੀ ਦਵਾਂਗੇ ਤੇ ਦੇਖੋ ਜਿੱਦਾਂ ਕਿਸੇ ਨੇ ਕਲਰ ਬਾਥਰੂਮ ਤਿਆਰ ਕਰਾਣਾ ਹੈ ਆ ਬਲੈਕ ਕਲਰ ਸ਼ਾਵਰ ਹੈਗਾ ਦੇਖੋ ਅੱਪਰ ਪਾਰਟ ਹੈ ਜੈਗੂਅਰ ਕੰਪਨੀ ਦਾ 10 ਸਾਲ ਦੀ ਗਾਰੰਟੀ ਕਲਰ ਦੀ ਇਹ ਨਹੀਂ ਕਿ ਕਲਰ ਦੀ ਗਾਰੰਟੀ ਕੋਈ ਨਹੀਂ 10 ਸਾਲ ਦੀ ਗਾਰੰਟੀ ਹੈ ਜਿਹੜਾ ਮਰਜੀ ਕਲਰ ਲਲੋ ਤੁਸੀਂ ਰੋਜ਼ ਗੋਲਡ ਵੀ ਅਵੇਲੇਬਲ ਆਪਣੇ ਕੋਲ ਉਸ ਤੋਂ ਬਾਅਦ 골ਡਨ ਦੀ ਸਾਰੀ ਐਸੈਸਰੀ ਆਪਣੇ ਕੋ ਅਵੇਲੇਬਲ ਹੈ ਜੀ ਸੋ ਜੇ ਕਿਸ ਨੇ ਇਹਦੇ ਵਿੱਚੋਂ ਸਿੰਗਲ ਸਿੰਗਲ ਪੀਸ ਲੈਣਾ ਉਹ ਵੀ ਤੁਸੀਂ ਦੇ ਦੋਗੇ ਬਿਲਕੁਲ ਭਾਜੀ ਕਿਸ ਨੂੰ ਸਿੰਗਲ ਪੀਸ ਹੀ ਲੋੜ ਹੈ एवरीथिंग ਅਵੇਲੇਬਲ ਹੈ ਤੁਹਾਨੂੰ ਇਕੱਲਾ ਇਕੱਲਾ ਵੀ ਮਿਲ ਜੇਗਾ ਉਸ ਤੋਂ ਬਾਅਦ ਆ ਜਾਂਦੀ ਹੈ ਜੀ 1 ਪੀਸ ਸੀਟਾ ਦੇਖੋ ਸਾਡੇ ਕੋ ਆ 10 ਸਾਲ ਦੀ ਗਾਰੰਟੀ ਹੈ ਇਹ ਤੁਹਾਨੂੰ 3500 ਰੁਪਏ ਹੀ ਦਵਾਂਗੇ ਆ ਦੇਖੋ 10 ਇਅਰਸ ਗਾਰੰਟੀ ਲਿਖਿਆ ਹੈ ਕੋਈ ਇਹ ਨਹੀਂ ਕਿ ਆਪਾਂ ਤੁਹਾਨੂੰ ਝੂਠ ਲਾ ਕੋਈ ਕੰਮ ਨਹੀਂ ਉਸ ਤੋਂ ਬਾਅਦ ਆ ਜਾਂਦਾ ਸਕੁਅਰ ਮਾਡਲ ਕਯੂਬਿਕਸ ਮਾਡਲ ਇਹਨੂੰ ਕਹਿੰਦੇ ਸੀ ਇਹ 4000 ਰੁਪਏ ਦਾ ਪੈਂਦਾ ਇਹਦੀ ਵੀ 10 ਸਾਲ ਦੀ ਗਾਰ ਇਦੇ ਨਾਲ ਵਾਸ਼ ਮਸ਼ੀਨ ਸੇਮ ਮੈਚਿੰਗ ਕਰਕੇ ਕਿਸੇ ਨੇ ਲੈਣਾ ਅਸੀਂ 1600 ਰੁਪਏ ਦੇਵਾਂਗੇ ਕਿਸੇ ਨੂੰ ਟੇਬਲ ਟੌਪ ਚਾਹੀਦਾ 2500 ਰੁਪਏ ਦਾ ਹਾਲੇ ਕੋ ਵੱਡਾ ਸਾਈਜ਼ ਵੀ ਤੁਹਾਨੂੰ 2500 ਰੁਪਏ ਦੇ ਦਵਾਂਗੇ ਜਿੰਨੇ ਮਰਜ਼ੀ ਪੀਸ ਲੈਓ ਉਸ ਬਾਅਦ ਇਹਨੀਆਂ ਵੈਕਿਊਮ ਸੀਟਾਂ ਮਾਰਕੀਟ ਤੁਹਾਨੂੰ 11000 ਤੋਂ ਘੱਟ ਨਹੀਂ ਮਿਲੇਗੀ ਇਹ ਘੁੰਮ ਕੇ ਪਾਣੀ ਜਾਂਦਾ ਇਹਦੇ ਵਿੱਚ ਦੇਖੋ ਵੈਕਿਊਮ ਸੀਟ ਕਹਿੰਨੇ ਨੂੰ ਆ ਇਹ ਤੁਹਾਨੂੰ 5500 ਰੁਪਏ ਦੀ ਪਵੇਗੀ ਆਰਾਊਂਡ ਮਾਡਲ ਕਿਸੇ ਨੂੰ ਸਕੁਅਰ ਮਾਡਲ ਚਾਹੀਦਾ ਇਹ 6500 ਰੁਪਏ ਦੀ ਵੈਕਿਊਮ ਸੀਟ ਉਸ ਬਾਅਦ ਮਿਲੀ ਕਹਿੰਦੀ ਹੈ ਇਹਦੀ 10 ਸਾਲ ਦੀ ਗਾਰੰ ਇਹ ਵੀ ਤੁਹਾਨੂੰ ਪਏਗੀ 7500 ਰੁਪਏ ਦੀ ਆਪਾਂ ਦੇਵਾਂਗੇ ਤੁਹਾਨੂੰ ਜੈਗਵਾਰ ਦੀ ਸਾਡੇ ਕੋਲ ਸਾਰੀ ਆਈਟਮ ਅਵੇਲੇਬਲ ਆ ਟੇਬਲ ਟੌਪ ਸਿੰਗਲ ਰੀਵਰ ਬਾਸ ਐਕਸੈਸਰੀ ਵਾਲ ਮਾਉਂਟਡ ਲੌਂਗ ਨੋਸ ਦੀ ਸਾਰੀ ਰੇਂਜ ਅਵੇਲੇਬਲ ਆ ਐਡੀਵਰ ਵੱਡਾ ਬ੍ਰਾਂਡ ਆ ਸ਼ਾਵਰ ਬਾਜ਼ਾਰ ਦੇ ਪੈਨਲ 10000 40000 45000 ਅੱਜ ਵਿਕਦਾ ਇਹਦਾ ਰੇਟ ਦੱਸੋ ਭਾਜੀ ਇਹ ਕਲਰ ਤੁਹਾਨੂੰ ਬਲੈਕ ਕਲਰ ਤੁਹਾਨੂੰ 18500 ਰੁਪਏ ਦੇਵਾਂਗੇ ਸ਼ਾਵਰ ਪੈਨਲ ਕਿਸੇ ਨੇ ਬਲੈਕ ਮੈਟ ਲੈਣਾ ਸੈਰਾ ਕੰਪਨੀ ਦਾ 10 ਸਾਲ ਦੀ ਗਾਰੰਟੀ ਇਹਦੀ ਇਹ ਤੁਹਾਨੂੰ ਅਸੀਂ 22000 ਰੁਪਏ ਦਾ ਲਾਵਾਂਗੇ ਔਰੀਐਂਟ ਦੀ ਲਾਉਨਰ ਪੈਂਦੀ ਹੈ 850 ਰੁਪਏ ਦੀ 10 ਸਾਲ ਦੀ ਗਰੰਟੀ ਪੌਣੀ ਡਿਸਕ ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਵਧੀਆ ਕਿਸੇ ਨੂੰ ਕਲਰ ਰੇਂਜ ਚਾਹੀਦੀ ਔਰੀਐਂਟ ਚ ਹੋ ਵੀ ਅਵੇਲੇਬਲ ਹੈ 1850 ਰੁਪਏ ਦੀ 골ਡਨ ਕਲਰ ਰੋਜ਼ ਗੋਲ ਸਪਾਉਟ ਵੀ ਅਵੇਲੇਬਲ ਨੇ ਛਾਵਰ ਦਾ ਨਵਟਿੰਜੀ ਵੇਗਾ 1550 ਛੋਟਾ ਵੇਗਾ 750 ਦਾ ਐਸੈਸਰੀ ਵੀ ਤੁਹਾਨੂੰ ਹਰ ਤਰ੍ਹਾਂ ਦੀ ਮਿਲ ਜਾਣੀ ਤੁਸੀਂ ਬਲੈਕ ਦੇ ਵਿੱਚ ਐਸੈਸਰੀ ਲੈਣੀ ਆ 골ਡਨ ਲੈਣੀ ਆ ਵਾਈਟ ਲੈਣੀ ਆ ਇਹ ਵੀ ਬੜੇ ਸੋਹਣੇ ਸੋਹਣੇ ਪੀਸ ਤੁਹਾਨੂੰ ਮਿਲ ਜਾਣੇ ਹੈਗੇ ਆ ਇਹ ਪੂਰਾ ਸੈੱਟ ਤੁਹਾਨੂੰ ਮਿਲਦਾ ਹੈ 1650 ਰੁਪਏ ਦਾ ਸੋ ਤੁਸੀਂ ਦੇਖੋ ਟੇਬਲ ਟੌਪ ਵੀ ਐਡੀਵੇਅਰ ਦੇ ਵੱਡੇ ਬ੍ਰਾਂਡ ਆ ਬੜੇ ਸੋਹਣੇ ਸੋਹਣੇ 골ਡਨ ਵਾਈਟ ਸਾਈਜ਼ ਵੀ ਇਹਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣੇ ਆ ਸਾਡੇ ਕੋਲ ਲੌਨ ਨਾ ਸ਼ੁਰੂ ਆਉਂਦੀ 300 ਰੁਪਏ ਤੋਂ ਸਕੁਅਰ ਮਾਡਲ ਬੇਗਾ 380 ਰੁਪਏ ਇੱਕ ਇਹਨੇ ਲੀਵ ਰੇਂਜ ਲੈਣੀ 480 ਫਿਰ ਉਸ ਤੋਂ ਬਾਅਦ ਐਡੀਵੇਅਰ ਦੀ ਆਉਂਦੀ ਦੇਖੋ ਇਹ 400 ਰੁਪਏ ਰੇਂਜ ਹੈ ਦੇਖੋ ਐਡੀਵੇਅਰ ਕੰਪਨੀ ਦੇਖੋ ਬਲੈਕ ਕਲਰ ਦੀ ਸੀਟ ਚਾਹੀਦੀ ਕਿਸੇ ਨੂੰ 8500 ਰੁਪਏ ਦੇਵਾਂਗੇ 10 ਸਾਲ ਦੀ ਗਾਰੰਟੀ ਕਲਰ ਦੀ ਤਾਂ ਆਉਂਦੀ ਫੁੱਲ 골ਡਨ ਆ ਦੇਖੋ ਇਹ ਵੀ ਬਹੁਤ ਸੋਹਣਾ ਕਲਰ ਹੈ ਇਹ ਤੁਹਾਨੂੰ 22000 ਰੁਪਏ ਦੀ ਅਸੀਂ ਦੇਵਾਂਗੇ ਕਿਸੇ ਨੂੰ ਚਾਕਲੇਟ ਬ੍ਰਾਊਨ ਕਲਰ ਚਾਹੀਦਾ ਹੈ ਰੋਜ਼ ਗੋਲ ਦੇ ਨਾਲ ਲਗਾਣਾ ਇਹ 11500 ਦੀ ਕਿਸੇ ਨੂੰ ਗ੍ਰੇ ਬਲੈਕ ਸੀਟ ਚਾਹੀਦੀ ਇਹ ਵੀ ਲੇਟੈਸਟ ਕਲਰ ਆਇਆ ਦੇਖੋ ਗ੍ਰੇ ਕਲਰ ਪਲੱਸ ਬਲੈਕ ਇਹ ਵੀ ਤੁਹਾਨੂੰ ਅਸੀਂ 8500 ਰੁਪਏ ਦੇਵਾਂਗੇ ਕਿਚਨ ਦੀਆਂ ਟੂੜੀਆਂ ਸਾਰੀਆਂ ਸ਼ਾਵਰ ਵਾਲੀਆਂ ਦੇਖੋ ਜਿੱਦਾਂ ਮਰਜੀ ਤੁਸੀਂ ਇੱਧਰ ਉੱਧਰ ਘੁਮਾ ਸਕਦੇ ਹੋ ਇਹ ਤੁਹਾਨੂੰ 5500 ਰੁਪਏ ਦੀ ਪੈ ਗਈ ਹੈ ਜਿਸ ਸਿਲਵਰ ਕਲਰ ਵੀ ਅਵੇਲੇਬਲ ਹੈ ਕਿਸੇ ਨੂੰ ਇਦਾਂ ਦਾ ਮਿਕਸਰ ਚਾਹੀਦਾ ਸ਼ਾਵਰ ਵਾਲਾ ਇਹ ਵੀ ਅਵੇਲੇਬਲ ਬਲੈਕ ਕਲਰ ਵੀ ਇਸ ਨੂੰ ਨੋਰਮਲ ਬਾਇਡ ਚ ਚਾਹੀਦੀ ਹੈ 2800 ਰੁਪਏ ਦੀ ਬੇਗੀ ਦੇਖੋ ਵੱਡਾ ਸਾਈਜ਼ ਹੈ ਇਧਰ ਮੱਜੀ ਨੂੰ ਘੁਮਾ ਲਓ ਪਾਲ ਮਾਉਂਟਿਡ ਕਿਚਨ ਦੀ ਟੂਟੀਆਂ ਵੀ ਸਾਰੀਆਂ ਅਵੇਲੇਬਲ ਆ ਐਕਸਲ ਕੰਪਨੀ 10 ਸਾਲ ਦੀ ਗਾਰੰਟੀ ਨਾਲ ਦੀ ਸੋ ਕਿਚਨ ਸਿੰਕ ਦੇ ਵਿੱਚ ਵੀ ਦੱਸੋ ਵੀ ਜਦੋਂ ਉਹ ਭਾਂਡੇ ਧੋਣੇ ਖੜਕਾ ਨਾ ਹੋਵੇ ਆਵਾਜ਼ਾਂ ਨਾ ਹੋਣ ਕਿਚਨ ਸਿੰਕ ਤੁਹਾਨੂੰ ਬੇਚਾ ਜੀ ਆ ਦੇਖੋ 24 18 ਮਿਲ ਜੇਗਾ 1750 ਰੁਪਏ ਦਾ ਬੰਦਾ ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ ਉਹ ਵੀ ਅਵੇਲੇਬਲ ਹੈ ਬਲੈਕ ਕਲਰ ਵੀ ਮਿਲ ਜੇਗਾ ਆ ਚਾਹ ਦੇਖੋ ਟੇਬਲ ਟੌਪ ਸਾਈਜ਼ ਜਿੱਦਾਂ ਸਟਾਰਟਿੰਗ ਮੈਂਦੀ ਜੀ ਆ ਦੇਖੋ ਇਹ 3 ਇਸੇ ਨੂੰ 32 ਇੰਚ ਹੀ ਚਾਹੀਦਾ 3 ਫੁੱਟ ਦਾ ਇਹ ਵੇਚੇਗਾ ਤੁਹਾਨੂੰ ਸਿਰਫ 6500 ਰੁਪਏ ਦਾ ਕਿਹ ਹੈ ਤੁਸੀਂ ਵੱਡਾ ਬਾਥਰੂਮ ਬਣਾਉਣਾ ਹੈ ਛੋਟਾ ਬਣਾਉਣਾ ਹੈ ਮੀਡੀਅਮ ਬਣਾਉਣਾ ਹੈ ਤੇ ਰੇਟ ਬੜਾ ਜੈਨੂ ਨੇ ਹੈਗਾ ਬਾਜ਼ਾਰ 'ਚ 15 18000 ਤੂੰ ਘੱਟ ਨਹੀਂ ਬਾਰੇ 7500 ਰੁਪਏ ਦੇ ਵੀ ਦਵਾਂਗੇ ਰੰਗ ਤੁਸੀਂ ਇਹ 'ਚੋਂ ਜਿਹੜਾ ਮਰਜ਼ੀ ਲੈ ਜਾਓ LED ਮਿਰਰ ਹੈ ਜੈਗਵਾਰ ਕੰਪਨੀ ਦੇ ਦੇਖੋ ਵੱਡਾ ਸਾਈਜ਼ ਵੀ ਅਵੇਲੇਬਲ ਹੈ 'ਚ ਤਿੰਨ ਕਲਰ ਹੈਗੇ ਇਹਦੇ ਵਿੱਚ ਦੇਖੋ ਚੇਂਜ ਹੁੰਦੇ ਕਲਰ ਉਤੋਂ ਵੱਡਾ ਓਵਲ ਵੀ ਮਿਲ ਜਾਏਗਾ ਇਹ ਤੁਹਾਨੂੰ ਵੇਚੇਗਾ 3800 ਰੁਪਏ ਦਾ ਕਿ ਇਹਨੂੰ ਛੋਟਾ ਸਾਈਜ਼ ਚਾ ਇਹ ਵੇਗਾ ਤੁਹਾਨੂੰ 2000 ਰੁਪਏ ਦਾ ਪਹਿਲਾ ਤੁਹਾਨੂੰ ਵਾਸ਼ਬੈਨ ਦਿਖਾਣੇ ਆ ਦੇਖੋ ਵੱਡਾ ਸਕੁਅਰ ਮਾਡਲ ਵੇਗਾ 3200 ਰੁਪਏ ਕਿਸੇ ਨੂੰ ਗੋਲ ਚਾਹੀਦਾ ਹੈ 25-2500 ਦੇ ਆ ਜਿੰਨੇ ਮਰਜ਼ੀ ਲੈ ਜਾਓ ਸਾਡੇ ਕੋਲ ਇਹ ਜਿੱਕਰ ਢੋਗੜ 50 ਮਾਡਲ ਹੈਗੇ ਸਾਡੇ ਕੋਲ ਜਿਹੜੇ ਮਰਜ਼ੀ ਲੈ ਜਾਓ 2500 ਰੁਪਏ ਇਹਦੇ ਉੱਤੇ ਟੈਪਸ ਲੱਗਦੀਆਂ ਐਵਲੀਆਂ ਕਿਸੇ ਨੂੰ ਟੈਪ ਚਾਹੀਦੀਆਂ ਦੇਖੋ ਆ ਸਿੰਗਲ ਲੀਵਰ ਆ ਗਿਆ 10 ਸਾਲ ਦੀ ਗਾਰੰਟੀ ਇਹਨਾਂ ਦੀ ਕਿਸੇ ਨੂੰ ਬਲੈਕ ਕਲਰ ਚਾਹੀਦਾ ਐ ਓਵਲ ਮਿਲ ਜੇਗਾ ਦੇਖੋ ਇਹ 2400 ਰੁਪਏ ਦਾ ਮੰਦਾ ਕਿਸੇ ਨੂੰ ਕਯੂਬਿਕਸ ਮਾਡਲ ਚਾਹੀਦਾ ਇਹ 18 10 ਸਾਲ ਦੀ ਗਾਰੰਟੀ ਇਹਨਾਂ ਦੀ ਸਕੁਅਰ ਮਾਡਲ ਨੂੰ ਮਿਲ ਜੇਗਾ ਸਾਰੀ ਰੇਂਜ ਅਵੇਲੇਬਲ ਹੈ ਕਿਸੇ ਫੌਲ ਐਂਡ ਸੀਟ ਤੁਹਾਨੂੰ ਬੇਗੀ 10 ਸਾਲ ਦੀ ਗਾਰੰਟੀ ਹੈ 3500 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਆਪਣੇ ਕੋ ਮਾਰਕੀਟ ਤੁਹਾਨੂੰ 7000 ਤੋਂ ਘੱਟ ਨਹੀਂ ਮਿਲੇਗੀ ਇਹ ਚ ਸਕੁਅਰ ਮਾਡਲ ਲੈ ਲੋ 4500 ਰੁਪਏ ਦਾ ਬੇਗਾ ਤੁਹਾਨੂੰ ਇਹਦੀ ਵੀ 10 ਸਾਲ ਦੀ ਗਾਰੰਟੀ ਹੈ ਉਸ ਤੋਂ ਬਾਅਦ 68 ਸੀਰੀਜ਼ ਆਂਦੀ 5500 ਐਰੋਸ ਕੰਪਨੀ ਹੈ 10 ਸਾਲ ਦੀ ਗਾਰੰਟੀ ਹੈ ਉਸ ਤੋਂ ਬਾਅਦ ਜੈਟ ਵਾਲੀ ਕਿਸੇ ਨੂੰ ਚਾਹੀਦੀ ਹੈ ਸੌਮਸੀਰਾ ਕੰਪਨੀ ਦੀ ਹੈ ਇਹ ਬੇਗੀ ਤੁਹਾਨੂੰ 7500 ਰੁਪਏ ਦੀ ਕਿਸੇ ਨੂੰ ਕਲਨ ਮਾਡਲ ਚਾਹੀਦਾ ਹੈ 8500 ਦਾ 10 ਸਾਲ ਦੀ ਇਹਦੀ ਗਾਰੰਟੀ ਹੈ ਕਿਸੇ ਨੂੰ ਸਕੁਅਰ ਮਾਡਲ ਚਾਹੀਦਾ ਹੈ ਉਹ ਵੀ ਜੈਗਵਰ ਜੇ ਅਵੇਲੇਬਲ ਹੈ 1.5 ਹਜ਼ਾਰ ਦਾ ਪੈਂਦਾ ਉਸ ਤੋਂ ਬਾਅਦ ਬਲੈਕ ਕਲਰ ਮਿਲ ਜੇਗਾ ਤੁਹਾਨੂੰ ਦੇਖੋ 8500 ਰੁਪਏ ਦਾ ਵੇਗਾ ਜੈਗਵਰ ਜੇ 골ਡਨ ਕਲਰ ਵੀ ਅਵੇਲੇਬਲ ਹੈ 골ਡਨ ਕਲਰ ਤੁਹਾਨੂੰ ਪੇਗਾ 14.5 ਹਜ਼ਾਰ ਵੈਨਿਟੀ ਦਾ 32 ਜੀ ਮਹਾਰਾਜਾ ਸਟਾਈਲ ਦੇਖੋ ਸਭ ਤੋਂ ਟੌਪ ਐਂਡ ਮਾਡਲ ਚੱਲ ਰਿਹਾ ਇਹ ਗੱਲ ਇਹ 8500 ਰੁਪਏ ਦਾ ਪੈਂਦਾ ਇਹਦੇ ਵਿੱਚ ਤੁਸੀਂ ਕਲਰ ਜਿਹੜਾ ਮਰਜ਼ੀ ਕਲਰ ਲੈ ਲਓ ਬਰਾਊਨ ਲੈ ਲਓ ਸਿਲਵਰ ਲੈ ਲਓ 골ਡਨ ਲੈ ਲਓ ਤਨੋ ਇਹ ਸਾਰੇ 8500 ਦੀ ਰੇਂਜ ਸਿੰਪਲ ਵਾਸ਼ ਬਿੰਦ ਨਾਲ ਬਾਸ ਐਸੈਸਰੀ ਦੇਖੋ ਸਾਡੇ ਕੋ 1800 ਰੁਪਏ ਤੋਂ ਸੈੱਟ ਸ਼ੁਰੂ ਹੋ ਜਾਂਦਾ ਸਕੁਅਰ ਮਾਡਲ ਲੇ ਲੋ 2200 ਰੁਪਏ ਦਾ ਪੈਂਦਾ ਗਲਾਸ ਵਾਲਾ 2800 ਦਾ ਪੈਂਦਾ ਇਹਦੇ ਚ ਸਕੁਅਰ ਵੀ ਅਵੇਲੇਬਲ ਆ ਅਨੈਕਸ ਸਾਡੇ ਦੇਖੋ ਕਿੰਨੇ ਕਲਰ ਆਏ ਆ 골ਡਨ ਕਲਰ, ਰੋਜ਼ ਗੋਲਡ, ਬਲੈਕ ਸਾਰੇ ਹੀ ਆਪਣੇ ਕੋ ਡਿਸਪੈਂਸਰ ਦੀ ਰੇਂਜ ਬਹੁਤ ਹੈ ਗਲਾਸ ਵਾਲੀ ਉਤੋਂ ਦਾ ਪੇਪਰ ਹੋਲਡਰ ਦੀ ਰੇਂਜ ਬਹੁਤ ਹੈਗੀ ਆਪਣੇ ਕੋ ਆ ਕਿਸੇ ਨੂੰ ਟਾਇਲਟ ਬ੍ਰਸ਼ ਹੋਲਡਰ ਚਾਹੀਦੇ ਉਹ ਵੀ ਸਾਰੇ ਕਲਰ ਅਵੇਲੇਬਲ ਨੇ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ ਟਾਬਲ ਰੈਗ ਵੀ ਸਾਰੇ ਕਲਰ ਇਚ ਅਵੇਲੇਬਲ ਨੇ ਵੱਡੇ ਸ਼ਾਵਰ ਚਾਹੀਦੇ 12 ਇੰਚੀ ਸਾਡੇ ਕੋਲ 2 ਫੁੱਟ ਤੱਕ ਸ਼ਾਵਰ ਅਵੇਲੇਬਲ ਆ ਹੈਂਡ ਸ਼ਾਵਰ ਦੀ ਰੇਂਜ ਦੇਖੋ ਸਾਡੇ ਕੋਲ ਸਾਰੇ ਕਲਰ ਵੇਲੋ ਨੇ ਬਲੈਕ 골ਡਨ ਰੋਜ਼ 골ਡ ਪੇਪਰ ਹੋਲਡਰ ਦੀ ਰੇਂਜ ਬਹੁਤ ਅਵੇਲੇਬਲ ਆ ਸਾਡੇ ਕੋਲ 100 ਰੁਪਏ ਤੋਂ ਪੇਪਰ ਹੋਲਡਰ ਸ਼ੁਰੂ ਹੋ ਜਾਂਦਾ ਦੇਖੋ ਫਿਰ ਆ ਜਾਂਦੀ ਜੀ ਵੈਨਿਟੀ ਸਟਾਰਟਿੰਗ ਰੇਂਜ ਇਹ ਸਾਡੇ ਕੋਲ ਤੁਹਾਨੂੰ ਮਾਰਕੀਟ 8000 ਤੋਂ ਘੱਟ ਨਹੀਂ ਮਿਲੇਗੀ ਅਸੀਂ ਤੁਹਾਨੂੰ ਦੇਵਾਂਗੇ 4000 ਰੁਪਏ ਦੀ ਟੈਪ ਦਾ ਪ੍ਰਾਈਸ ਐਕਸਟਰਾ ਹੋਏਗਾ ਫਿਰ ਆ ਜਾਂਦੀ ਸਟੀਲ ਦੀ ਵੈਨਿਟੀ ਤੁਹਾਨੂੰ ਇਹ 32 ਇੰਚੀ 13500 ਇ ਇਹ ਤੁਹਾਨੂੰ ਅਸੀਂ ਦਵਾਂਗੇ 15000 ਰੁਪਏ ਦੀ ਤੇ ਬਾਸ ਐਸਰੀ ਆਈਂਦੀ ਜੀ ਬਲੈਕ ਕਲਰ ਦੀ ਇਹ 5 ਪੀਸ ਦਾ ਸੈੱਟ ਹੈ 3200 ਰੁਪਏ ਦਾ ਮੰਦਾ ਜਿੱਥੇ ਮਰਜ਼ੀ ਤੁਸੀਂ ਰੇਟ ਵਧਾ ਕਰ ਸਕਦੇ ਹੋ ਐਂਡੀ ਕਲਰ ਵੀ ਅਵੇਲੇਬਲ ਹੈ ਇਹਦੇ ਵਿੱਚ ਰੋਜ਼ ਗੋਲਡ ਵੀ ਮਿਲ ਜਾਏਗਾ 골ਡਨ ਵੀ ਸਾਰੇ 3200 ਰੁਪਏ ਰੇਂਜ ਚ 5 ਪੀਸ ਹੁੰਦੇ ਇਚ ਦਾ ਸੌਬ੍ਰਿਸ਼ ਹੋ ਗਈ ਬਰਸ਼ ਹੋਲਡਰ ਟਾਵਰਿੰਗ ਹੁੱਕ ਤੇ ਟਾਵਲ ਰੋਡ ਇਚ ਪੇਪਰ ਹੋਲਡਰ ਵੀ ਮਿਲ ਜਾਏਗਾ ਉਹਦੇ ਪ੍ਰਾਈਸ ਐਕਸਟਰਾ ਹੋਣਗੇ 11500 ਰੁਪਏ ਰੇਂਜ ਚ ਤੇ ਸਪੈਂਸਰ ਵੀ ਮਿਲ ਜਾਣਗੇ ਇਹਦੇ ਪ੍ਰਾਈਸ ਵੀ ਐਕਸਟਰਾ ਹੋਣਗੇ ਕਿਸੇ ਨੂੰ ਚਾਹੀਦੀ ਮੈਗਨ ਇਹ ਤੁਹਾਨੂੰ ਬੇਗੀ 7500 ਰੁਪਏ ਦੀ ਵਿੱਧ ਟੇਬਲ ਲੋ। ਇਹਦੇ ਚ ਤੁਸੀਂ ਨਾਰਮਲ ਵਾਸ਼ਿੰਗ ਲੈਣਾ ਹੈ। ਇਹ ਤੁਹਾਨੂੰ ਬੇਗੀ 4500 ਚ ਕਲਰ ਬਹੁਤ ਆਂਦੇ ਆ। ਸਾਡੇ ਕੋਲ 40-50 ਕਲਰ ਅਵੇਲੇਬਲ ਨੇ ਇਹਦੇ ਵਿੱਚ। ਕੰਸੀਲ ਟੈਂਕ ਵੀ ਸਾਡੇ ਕੋਲ ਹਿੰਦਵੇਅਰ, ਜੈਗੂਅਰ ਜਿਹੜੀ ਮਰਜ਼ੀ ਕੰਪਨੀ ਦੇ ਲੈ ਸਕਦੇ ਹੋ 10 ਸਾਲ ਦੀ ਗਾਰੰਟੀ ਇਹਨਾਂ ਦੀ। 4000 ਤੋਂ ਸ਼ੁਰੂ ਹੋ ਜਾਂਦਾ ਕਿਸ ਨੂੰ ਵਿੱਧ ਫਰੇਮ ਚਾਹੀਦਾ। ਇਹ ਤੁਹਾਨੂੰ ਬੇਗਾ 500 ਰੁਪਏ ਦਾ। ਉਸ ਬਾਅਦ ਸਾਡੇ ਕੋਲ ਐਂਗਲ ਵਾਲ ਦੀ ਵੈਰਾਈਟੀ ਬਹੁਤ ਹੈ। ਲੌਂਗ ਨੋਜ਼ ਦੇਖੋ 300 ਰੁਪਏ ਤੋਂ ਸ਼ੁਰੂ ਹੋ ਜਾਂਦੀ 10 ਸਾਲ ਦੀ ਗਾਰੰਟੀ ਇਹਦੀ। ਪੂਰਾ ਪ ਇਹ ਬ੍ਰੈਸ ਕਰਨ ਵਾਲੀ ਹੈ ਇੰਦੀ ਜਾਲੀ ਆ 6x6 5x ਸਾਰੇ ਕਲਰ ਆਪਣੇ ਕੋ ਅਵੇਲੇਬਲ ਨੇ ਇਹ ਚ ਵੱਡਾ ਸਾਈ ਵੀ ਆਿੰਦਾ ਰੋਜ਼ ਗੋਲਡ 골ਡਨ ਆ ਦੇਖੋ 골ਡਨ ਚ ਵੱਡਾ ਸਾਈ ਵੀ ਹੈਗਾ 2 ਫੁੱਟ ਤੱਕ ਬਲੈਕ ਕਲਰ ਵੀ ਮਿਲ ਜੇਗਾ ਉਸ ਤੋਂ ਬਾਅਦ ਸਾਡੇ ਕੋ ਵੇਸ ਕੰਪਨੀ ਦੇ ਕਲਰ ਬਹੁਤ ਨੇ ਆ ਦੇਖੋ ਸਾਰੇ ਕਲਰ ਤੁਹਾਨੂੰ ਅਸੀਂ ਮੈਚ ਕਰਕੇ ਦਵਾਂਗੇ ਤੁਹਾਡੇ ਬਾਥਰੂਮ ਦੇ ਹਿਸਾਬ ਨਾਲ ਥਲਾ ਵੀ ਹੁਣ ਫੇਰ ਦੇਰ ਕਿਸ ਚੀਜ਼ ਦੀ ਤੁਸੀਂ ਛੇਤੀ ਪਹੁੰਚੋ ਗਰਮੀ ਟ੍ਰੇਡਿੰਗ ਕੰਪਨੀ ਜਲੰਧਰ ਸ਼ਹਿਰ ਪ੍ਰਤਾਪ ਬਾਗ ਦੇ ਸਾਹਮਣੇ ਨੰਬਰ ਸਕਰੀਨ ਤੇ ਹੈਗਾ ਪਰ ਇੱਕ ਹੋਰ ਸਾਡਾ ਫਾਇਦਾ ਕਰ ਦਿੰਦੇ ਆ ਜਿਹੜੇ ਸਾਡੇ ਦਰਸ਼ਕਾਂ ਸਾਡੀ ਵੀਡੀਓ ਵੱਧ ਤੋਂ ਵੱਧ ਪਹਿਲੇ 11 ਭੈਣ ਭਰਾਵਾਂ ਨੂੰ ਆ ਬਾਸ ਸੈਟ ਅਸੀਂ ਬਿਲਕੁਲ ਫ੍ਰੀ ਦੇਵਾਂਗੇ 1 ਰੁਪਿਆ ਵੀ ਲੈਣਾ ਵੀਡੀਓ ਸ਼ੇਅਰ ਕਰ ਦਿਓ ਸ਼ੇਅਰ ਕਰਕੇ ਚੰਗਾ ਕਮੈਂਟ ਕਰ ਦਿਓ ਸਾਨੂੰ ਸਕਰੀਨ ਸ਼ਾਟ ਭੇਜ ਦਿਓ ਤੁਹਾਨੂੰ ਆ ਜਿਹੜੇ 11 ਸਾਡੇ ਪਹਿਲੇ ਜੀਨਰ ਰਹਿ ਗਿਆ ਉਹਨਾਂ ਨੂੰ ਇਹ ਬਾਸ ਸੈਟ ਆਪਾਂ ਬਿਲਕੁਲ ਫ੍ਰੀ ਦੇਣੇ ਹੈਗੇ ਆ ਛੇਤੀ ਆ ਜਾਓ ਜੀ ਗਰਮੀਰ ਟਰੇਡਿੰਗ ਕੰਪਨੀ ਓਪੋਜ਼ਿਟ ਪ੍ਰਤਾਪਗ ਜਲੰਧਰ ਸ਼ਹਿਰ ਨੀਅਰ ਰੇਲਵੇ ਸਟੇਸ਼ਨ ਜੇ ਫੇਰ ਵੀ ਕੋਈ ਗੱਲ ਨਾ ਸਮਝ ਲੱਗੇ ਇਸ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ